ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕਿਵੇਂ ਹੋ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ, ਸਾਡੇ ਚੈਨਲ ਦਾ ਨਾਮ ਹੈ Maa Putt di jodi। So thank you so much ਜਿਹੜੇ ਵੀ ਵੀਰ ਭੈਣ ਭਰਾ ਮੇਰੀ ਵੀਡੀਓ ਵਾਚ ਕਰਦੇ ਆ, ਦੇਖਦੇ ਆ, ਕਮੈਂਟ ਸੋਹਣੇ ਕਮੈਂਟ ਕਰਦੇ ਆ, ਲਾਈਕ ਕਰਦੇ ਆ। ਬਹੁਤ ਬਹੁਤ ਧੰਨਵਾਦ ਉਹਨਾਂ ਭੈਣਾਂ ਦਾ, ਭਰਾਵਾਂ ਦਾ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਦਿਆ ਕਰੋ ਤੇ ਕਮੈਂਟ ਕਰਿਆ ਕਰੋ ਤੇ ਲਾਈਕ ਵੀ ਜ਼ਰੂਰ ਕਰਦਿਆ ਕਰੋ। ਜਦੋਂ ਵੀ ਤੁਸੀਂ ਵੀਡੀਓ ਵਾਚ ਕਰਦੇ ਹੋ, ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ। ਤੇ ਸੋ ਅੱਜ ਦੀ ਵੀਡੀਓ ਵੀ ਬਹੁਤ ਵਧੀਆ ਵਾ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਬਿਲਕੁਲ ਵੀ ਸਕਿਪ ਨਾ ਕਰਿਓ ਵੀਡੀਓ ਤੇ ਐਂਡ ਤੱਕ ਦੇਖਿਓ, ਤੁਸੀਂ ਫੁੱਲ ਵਾਚ ਕਰਿਓ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਸਾਡੇ ਚੈਨਲ ਨੂੰ ਕਰ ਲਓ subscribe, like, comment, share, comment share ਜ਼ਰੂਰ ਕਰ ਦਿਓ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਪਹਿਲਾਂ ਤੋਂ ਜੁਆਇਨ ਕੀਤਾ ਵਾ, ਉਹ ਵੱਧ ਤੋਂ ਵੱਧ ਸਾਡੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸੋ ਆਓ ਹੁਣ ਆਪਾਂ ਕਰਦੇ ਹਾਂ ਵੀਡੀਓ ਸਟਾਰਟ।
ਸੋ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਜਿਹੜੇ ਕੁੱਕਰ ਦੇ ਢੱਕਣ ਦਾ ਜਿਹੜੀ ਰਬੜ ਹੁੰਦੀ ਆ, ਉਹ ਢਿੱਲੀ ਜਿਹੜੀ ਹੁੰਦੀ ਆ, ਉਹਨੂੰ ਆਪਾਂ ਕਿਵੇਂ ਸੈੱਟ ਕਰ ਸਕਦੇ ਹਾਂ, ਤੇ ਉਹ ਅੱਜ ਆਪਾਂ ਤੁਹਾਨੂੰ ਦੱਸਾਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਬਿਲਕੁਲ ਵੀ ਸਕਿਪ ਨਾ ਕਰਿਓ ਜੀ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ। ਸੋ ਇਹ ਕਾਫੀ ਪੁਰਾਣਾ ਕੁੱਕਰ ਆ ਤੇ ਉਹਦਾ ਢੱਕਣ ਸੀ ਤੇ ਇਹਦੀ ਰਬੜ ਜਿਹੜੀ ਆ ਉਹ ਕਾਫੀ ਢਿੱਲੀ ਹੋ ਗਈ ਸੀ। ਤੇ ਮੈਂ ਕਿਹਾ ਚਲੋ ਹੁਣ ਇੱਕਦਮ ਤਾਂ ਹੈ ਨਾ ਲਿਆਂਦੀ ਨਹੀਂ ਜਾਣੀ ਹੈਗੀ, ਚਲੋ ਇਹਨੂੰ ਸੈੱਟ ਕਰਦੇ ਹਾਂ ਜੀ। ਤੇ ਨਾਲੇ ਮੈਂ ਚਲੋ ਸੋਚਿਆ ਕਿ ਚਲੋ ਇਹਨੂੰ ਸੈੱਟ ਕਰਦੇ ਹਾਂ, ਨਾਲੇ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੇ ਹਾਂ। ਸੋ ਆਪਾਂ ਕੀ ਕਰਨਾ, ਇੱਕ ਡੂੰਘੇ ਦੇ ਵਿੱਚ ਪਾਣੀ ਪਾ ਲੈਣਾ ਹੈ ਤੇ ਉਹਦੇ ਵਿੱਚ ਆਪਾਂ ਬਰਫ਼ ਪਾ ਲੈਣੀ ਆ। ਬਰਫ਼ ਪਾ ਕੇ ਉਸ ਤੋਂ ਬਾਅਦ ਇਹਨੂੰ ਪੰਦਰਾਂ ਵੀਹ ਮਿੰਟ ਆਪਾਂ ਰਬੜ ਨੂੰ ਵਿੱਚ ਰੱਖ ਕੇ ਬਰਫ਼ ਵਾਲੇ ਪਾਣੀ 'ਚ, ਤੇ ਇਹਨੂੰ ਪੰਦਰਾਂ ਵੀਹ ਮਿੰਟ ਆਪਾਂ ਇੱਦਾਂ ਹੀ ਰੱਖਣਾ ਹੈ, ਜਲਦੀ ਨਹੀਂ ਕੱਢਣਾ ਹੈਗਾ, ਕਿਉਂਕਿ ਜਿੰਨਾ ਤੱਕ ਪਾਣੀ ਠੰਡਾ ਨਹੀਂ ਹੋਊਗਾ ਉਨੇ ਤੱਕ ਤੁਸੀਂ ਰਬੜ ਬਾਹਰ ਬਿਲਕੁਲ ਨਹੀਂ ਕੱਢਣੀ ਹੈਗੀ। ਸੋ ਵੇਟ ਕਰ ਸਕਦੇ ਹੋ, ਵੇਟ ਕਰ ਲਓ ਤੇ ਰਬੜ ਬਹੁਤ ਵਧੀਆ ਸੈੱਟ ਹੋ ਜਾਂਦੀ ਹੈ। ਤੇ ਬਿਲਕੁਲ ਵੀ ਇਹ ਨਹੀਂ ਆ ਕਿ ਸੀਟੀ ਨਹੀਂ ਮਾਰੂਗਾ ਜਾਂ ਹੈ ਨਾ ਦਾਲ ਵਗੈਰਾ ਕੁਛ ਵੀ ਆਪਾਂ ਧਰਦੇ ਹਾਂ ਤਾਂ ਉਹ ਬਾਹਰ ਨਿਕਲਦੀ ਆ। ਸੋ ਇੱਦਾਂ ਕਰਨ ਦੇ ਨਾਲ, ਸੈੱਟ ਕਰਨ ਦੇ ਨਾਲ ਰਬੜ ਬਿਲਕੁਲ ਵੀ ਦਾਲ ਵਗੈਰਾ ਕੁਛ ਵੀ ਸਬਜ਼ੀ ਵਗੈਰਾ ਬਾਹਰ ਨਹੀਂ ਡੁੱਲੇਗੀ। ਸੋ ਤੁਸੀਂ ਜ਼ਰੂਰ ਟਰਾਈ ਕਰਿਓ ਇੱਦਾਂ, ਮੇਰੀਆਂ ਭੈਣਾਂ ਕਰਕੇ ਜ਼ਰੂਰ ਦੇਖਿਓ, ਕਿਉਂਕਿ ਕੋਈ ਨਾ ਕੋਈ ਹੈ ਨਾ ਦਿੱਕਤ ਆਉਂਦੀ ਆ ਜਦੋਂ ਆਪਾਂ ਰਬੜ ਢਿੱਲੀ ਹੋ ਜਾਂਦੀ ਹੈ ਜਾਂ ਤਾਂ ਉਹ ਸੀਟੀ ਨਹੀਂ ਭਰਦੀ ਹੈਗੀ ਅਤੇ ਫਿਰ ਉਹ ਸਬਜ਼ੀ ਵੀ ਨਹੀਂ ਚੰਗੀ ਬਣਦੀ ਹੈਗੀ ਹੈ ਨਾ, ਦਾਲ ਵਗੈਰਾ ਨਹੀਂ ਬਣਦੀ ਸਹੀ ਤਰੀਕੇ ਦੇ ਨਾਲ। ਸੋ ਇਹਨੂੰ ਆਪਾਂ ਕੱਢ ਕੇ ਜਿਵੇਂ ਉਹ ਹੋ ਜਾਂਦੀ ਹੈ ਅਤੇ ਇੱਕਦਮ ਇਹ ਟਾਈਟ ਹੋ ਜਾਂਦੀ ਹੈ ਰਬੜ। ਸੋ ਤੁਸੀਂ ਇੱਦਾਂ ਜ਼ਰੂਰ ਟਰਾਈ ਕਰੋ। ਇਹ ਫਸਟ ਤਰੀਕਾ ਹੈ। ਸੋ ਸੈਕਿੰਡ ਤਰੀਕਾ ਵੀ ਤੁਹਾਨੂੰ ਆਪਾਂ ਹੁਣ ਦੱਸਾਂਗੇ। ਸੋ ਸੈਕਿੰਡ ਤਰੀਕਾ ਇਹ ਹੈ ਕਿ ਤੁਸੀਂ ਕੀ ਲੈਣਾ ਹੈ, ਵੇਸਣ ਲੈ ਲੈਣਾ ਹੈ। ਸੋ ਤੁਸੀਂ ਥੋੜ੍ਹਾ ਜਿਹਾ ਵੇਸਣ ਲੈ ਕੇ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਇਹ ਰਬੜ ਜਿਹੜੀ ਆਪਾਂ ਲਈ ਹੋਈ ਆ, ਇਹਦੇ ਉੱਪਰ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਵੇਸਣ ਲਗਾ ਦਾਂਗੇ। ਸੋ ਆਪਾਂ ਸਾਈਡਾਂ 'ਤੇ ਮਤਲਬ ਮਤਲਬ ਚਾਰ ਚੁਫੇਰੇ ਆਪਾਂ ਨਾ ਇਹਨੂੰ ਘੁਮਾ ਕੇ ਅਤੇ ਇਹਦੇ ਉੱਪਰ ਆਪਾਂ ਲਾ ਦਾਂਗੇ ਵੇਸਣ। ਵੇਸਣ ਲਾ ਕੇ ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਘਰ ਦਾ ਪ੍ਰੋਸੈਸ ਪ੍ਰੋਸੈਸ। ਸੋ ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ, ਅਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਓ। ਸੋ ਇੱਦਾਂ ਆਪਾਂ ਰਬੜ ਦੇ ਉੱਤੇ ਲਗਾ ਲਾਂਗੇ ਜੀ ਵੇਸਣ, ਅਤੇ ਵੇਸਣ ਇੱਕਦਮ ਹੁਣ ਸੁੱਕ ਜਾਏਗਾ। ਸੋ ਆਪਾਂ ਜਦੋਂ ਵੇਸਣ ਲਗਾ ਲੈਣਾ ਅਤੇ ਆਪਾਂ ਰਬੜ ਕੁੱਕਰ ਦੇ ਢੱਕਣ ਦੇ ਉੱਪਰ ਆਪਾਂ ਰਬੜ ਨੂੰ ਇੱਦਾਂ ਚਾੜ੍ਹ ਲੈਣਾ ਅਤੇ ਟਾਈਟ ਹੋ ਕੇ ਰਬੜ ਇੱਕਦਮ ਚੜ੍ਹ ਜਾਂਦੀ ਹੈ। ਸੋ ਤੁਸੀਂ ਜ਼ਰੂਰ ਟਰਾਈ ਕਰਿਓ। ਜੇ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਪਲੀਜ਼ ਦੱਸਿਓ।
ਸੋ ਅੱਜ ਆਪਾਂ ਤੁਹਾਨੂੰ ਦੱਸਿਆ ਹੈ ਕਿ ਜਿਹੜੇ ਕੁੱਕਰ ਦੇ ਢੱਕਣ ਦੇ ਜਿਹੜੇ ਹੁੰਦੇ ਰਬੜ, ਉਹ ਜਿਹੜੀ ਢਿੱਲੀ ਹੋ ਜਾਂਦੀ ਹੈ, ਉਹਨੂੰ ਆਪਾਂ ਕਿਵੇਂ ਸੈੱਟ ਕਰ ਸਕਦੇ ਹਾਂ। ਸੋ ਅੱਜ ਇਹ ਵੀਡੀਓ 'ਚ ਆਪਾਂ ਤੁਹਾਨੂੰ ਦੱਸਿਆ। ਸੋ ਜੇ ਅੱਜ ਦੀ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ, ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਿਓ। ਤੇ ਮਿਲਦੇ ਹੁਣ ਅਗਲੀ ਨੈਕਸਟ ਵੀਡੀਓ ਦੇ ਨਾਲ ਜੀ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।